ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਪ੍ਰੈਸ ਦਾ। ਤੇ ਮੈਂ ਅਫਸੋਸ ਵੀ ਹੈ ਮੈਨੂੰ ਜਿਹੜਾ ਕਿ ਕੱਲ੍ਹ ਅਵਿਨਾਸ਼ ਕੰਬੋਜ ਜੀ, ਜਿਹੜੇ ਕਿ ANI news ਦੇ ਰਿਪੋਰਟਰ ਸੀ, ਉਹਨਾਂ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ। ਮੈਨੂੰ ਬੜਾ ਅਫਸੋਸ ਹੈ, ਮੈਨੂੰ ਵੀ, ਮੇਰੀ ਟੀਮ ਨੂੰ ਵੀ ਬੜਾ ਅਫਸੋਸ ਹੈ। ਤੇ ਜਿਹੜਾ ਕਿ ਨੰਦਾ ਜੀ ਨੇ ਤੁਹਾਨੂੰ ਦੱਸਿਆ ਵੀ ਅੱਜ ਤੁਹਾਨੂੰ ਬੁਲਾਉਣ ਦਾ ਕੀ ਕਾਰਨ ਹੈ। ਮੈਂ ਸਭ ਤੋਂ ਪਹਿਲਾਂ ਜਿਵੇਂ ਕਿ ਹਲਕਾ ਰਾਜਪੁਰਾ ਦੇ ਤੋਂ ਅਸੀਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਲੀਡ ਦਵਾ ਕੇ ਮੈਂ ਹਲਕਾ ਰਾਜਪੁਰਾ ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਹੜਾ ਕਿ ਉਹਨਾਂ ਨੇ ਇੰਨੀ ਵੱਡੀ ਗਿਣਤੀ 'ਚ ਸਾਨੂੰ ਲੀਡ ਦਵਾਈ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਜਿਵੇਂ ਕਿ ਜਦੋਂ ਇਲੈਕਸ਼ਨ ਲੜ ਰਿਹਾ ਸੀਗਾ, ਹਰੇਕ ਸਪੀਚ 'ਚ, ਹਰੇਕ ਅਪੀਲ 'ਚ ਮੈਂ ਇੱਕ ਗੱਲ ਕਹੀ ਸੀ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਵੀ ਮੈਂ ਇਹ MP ਦਾ ਇਲੈਕਸ਼ਨ ਨਹੀਂ ਲੜ ਰਿਹਾ, ਮੈਂ MLA ਦਾ ਇਲੈਕਸ਼ਨ ਲੜ ਰਿਹਾ। ਤੇ ਲੋਕਾਂ ਨੂੰ ਇਹ ਕਿਹਾ ਸੀਗਾ ਵੀ ਅਗਰ ਤੁਸੀਂ ਚਾਹੁੰਦੇ ਹੋ ਵੀ ਰਾਜਪੁਰਾ ਵਿੱਚ, ਹਲਕਾ ਰਾਜਪੁਰਾ 'ਚ ਤੁਹਾਡਾ ਭਰਾ, ਤੁਹਾਡਾ ਬੇਟਾ ਵੀ ਰਾਜਨੀਤੀ 'ਚ ਰਵੇ, ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਹਲਕਾ ਰਾਜਪੁਰਾ ਜਿਤਾ ਦਿਓ। ਤੇ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇਹ ਵੀ ਗੱਲ ਕਹਿ ਸਕਦਾ ਵੀ ਜਿਹੜਾ ਇੱਥੇ ਹਲਕਾ ਰਾਜਪੁਰਾ 'ਚ MP ਦਾ ਇਲੈਕਸ਼ਨ ਜਾਂ MLA ਦਾ ਹੋਇਆ, ਤੇ ਮੈਂ ਇਹ ਗੱਲ ਕਹਿ ਸਕਦਾ ਵੀ ਕਾਂਗਰਸ ਤੇ ਆਮ ਆਦਮੀ ਨੇ, ਦੋਵੇਂ ਪਾਰਟੀਆਂ ਨੇ ਇਕੱਠੇ ਹੋ ਕੇ ਇਲੈਕਸ਼ਨ ਲੜਿਆ। ਤੇ ਸਾਡੇ ਜਿਹੜੇ ਜਦੋਂ ਇਲੈਕਸ਼ਨ ਸੀਗੇ ਤੇ ਉੱਥੇ ਬੂਥਾਂ 'ਤੇ ਬੈਠੇ ਸੀ, ਉਹ ਇੱਕੋ ਗੱਲ ਕਹਿ ਰਹੇ ਸੀਗੇ ਵੀ ਤੁਸੀਂ ਅਗਰ ਆਮ ਆਦਮੀ ਨੂੰ ਵੋਟ ਨਹੀਂ ਪਾਉਂਦੇ ਤਾਂ ਕਾਂਗਰਸ ਨੂੰ ਪਾ ਦਿਓ। ਕਾਂਗਰਸ ਵਾਲੇ ਕਹਿੰਦੇ ਸੀ ਵੀ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ ਤਾਂ ਤੁਸੀਂ ਆਮ ਆਦਮੀ ਨੂੰ ਵੋਟਾਂ ਪਾ ਦਿਓ। ਕਿਉਂ? ਕਿਉਂਕਿ ਇਹਨਾਂ ਦਾ ਇੱਕੋ ਹੀ ਕਾਰਨ ਸੀ ਵੀ ਮੈਂ ਖੁੱਲ੍ਹੇਆਮ ਅਨਾਉਂਸ ਕੀਤਾ ਹੋਇਆ ਸੀਗਾ ਵੀ ਅਗਰ ਮੈਂ ਹਲਕਾ ਰਾਜਪੁਰਾ ਨਹੀਂ ਜਿੱਤਦਾ ਤਾਂ ਮੈਂ ਰਾਜਨੀਤੀ ਤੋਂ ਅਸਤੀਫਾ ਦੇ ਦਾਂਗਾ। ਇਹਨਾਂ ਦੇ ਦੋਵਾਂ ਨੇ ਇਲੈਕਸ਼ਨ ਇਕੱਠੇ ਹੋ ਕੇ ਲੜਿਆ ਤੇ ਮੇਰੇ ਕੋਲ ਸ਼ਬਦ ਨਹੀਂ ਵੀ ਮੈਂ ਹਲਕਾ ਰਾਜਪੁਰਾ ਦਾ ਲੋਕਾਂ ਦਾ ਧੰਨਵਾਦ ਕਿਵੇਂ ਕਰਾਂ। ਤੇ ਦੂਜੀ ਗੱਲ ਮੈਂ ਇਹ ਕਹਿ ਸਕਦਾ ਵੀ ਅੱਜ ਮੇਰੀ ਹੋਰ ਜ਼ਿੰਮੇਵਾਰੀ ਵੱਧ ਗਈ, ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਵੀ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਵੀ ਮੇਰੀ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੀ ਉਹ ਹੋਰ ਵੀ ਵੱਧ ਗਈ ਹੈ ਤੇ ਜਿੰਨੀ ਪਹਿਲਾਂ ਸੇਵਾ ਕਰ ਰਿਹਾ ਉਸ ਤੋਂ ਵੀ ਵੱਧ ਮੈਂ ਸੇਵਾ ਕਰਾਂਗਾ। ਜਦ ਤੱਕ ਮੇਰੇ ਸਾਂਸ ਹੈ, ਜਾਨ ਹੈ, ਮੈਂ ਓਨਾ ਤੱਕ ਹਲਕਾ ਰਾਜਪੁਰਾ ਦੇ ਲੋਕਾਂ ਦੀ ਸੇਵਾ ਕਰਦਾ ਰਹੂੰਗਾ। ਤੇ ਤੀਜੀ ਗੱਲ ਜਿਹੜਾ ਕਿ ਮੈਂ ਹੁਣ ਦੇਖ ਰਿਹਾ ਵੀ ਇਹਨਾਂ ਨੇ ਇਲੈਕਸ਼ਨਾਂ 'ਚ ਵੀ ਸਾਡੇ ਵੋਟਰਾਂ ਨੂੰ, ਸਪੋਰਟਰਾਂ ਨੂੰ ਦਬਕੇ ਮਾਰੇ ਤੇ ਹੁਣ ਵੀ ਮੈਂ ਦੇਖਿਆ ਵੀ ਇੱਕ ਦੋ ਦਿਨਾਂ ਤੋਂ ਦਬਕੇ ਪੈ ਰਹੇ ਆ, ਵੀ ਕਦੇ ਕਿਸੇ ਤੋਂ ਦਬਕੇ ਮਰਵਾ ਰਹੇ, ਕਦੇ ਕਿਸੇ ਤੋਂ ਦਬਕੇ ਮਰਵਾ ਰਹੇ। ਮੈਂ ਤੁਹਾਡੇ ਰਾਹੀਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਸਰਕਾਰ ਦੇ ਜਿਹੜੇ ਦੱਲੇ ਨੇ, ਦਲਾਲ ਨੇ ਜਿਹੜੇ, ਉਹਨਾਂ ਨੂੰ ਮੈਂ ਤੁਹਾਡੇ ਰਾਹੀਂ ਵਾਰਨਿੰਗ ਦੇਣਾ ਚਾਹੁੰਦਾ, ਅਗਰ ਮੇਰੇ ਕਈ ਵਰਕਰ ਤੇ ਵੀ ਜਾਂ ਮੇਰੇ ਵੋਟਰ ਸਾਡੇ ਹਲਕਾ ਰਾਜਪੁਰਾ ਦੇ ਕਿਸੇ ਤੇ ਵੀ ਕੋਈ ਦਬਾਅ ਕੀਤਾ ਜਾਂ ਉਹਨਾਂ ਦੇ ਉੱਤੇ ਕੋਈ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਇੱਟ ਦਾ ਜਵਾਬ ਪੱਥਰ ਨਾਲ ਦਿਆਂਗਾ। ਇਹ ਮੇਰਾ ਹਲਕਾ ਰਾਜਪੁਰਾ ਨਾਲ ਵਾਅਦਾ ਹੈ। ਤੇ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਕਹੂੰਗਾ, ਤੁਹਾਨੂੰ ਕਿਸੇ ਨਾਲ ਡਰਨ ਦੀ ਲੋੜ ਨਹੀਂ। ਜਦ ਤੱਕ ਮੈਂ ਬੈਠਾ, ਤੁਹਾਨੂੰ ਕਿਸੇ ਦੀ ਲੋੜ ਨਹੀਂ। ਮੈਂ ਹਰ ਵਕਤ ਤੁਹਾਡੇ ਨਾਲ ਹਾਂ ਤੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਆਪਣੀ ਟੀਮ ਦਾ ਵੀ ਧੰਨਵਾਦ ਕਰੂੰਗਾ। ਦੇਖੋ, ਮੈਂ ਜਿਹੜਾ ਇਹ ਹੈ ਇਕੱਲਾ ਇਲੈਕਸ਼ਨ ਨਹੀਂ ਜਿੱਤਿਆ, ਮੇਰੀ ਸਾਰੀ ਟੀਮ ਤੇ ਜਿਹੜੀ ਅਜੇ ਮੌਜੂਦ ਵੀ ਹੈ, ਮੇਰੇ ਸਾਰੀ ਟੀਮ ਦਾ ਵੀ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਇਹ ਰਿਜ਼ਲਟ ਹੈ। ਹਾਂ, ਮੈਂ ਦੇਖੋ ਤੁਸੀਂ ਵੀ ਜਿਹੜੀ ਇਹ ਸਾਰਾ ਇਹ ਜਿਹੜਾ ਇਹਨਾਂ ਦਾ ਤੀਜੇ ਨੰਬਰ ਤੇ ਹੈ, ਜਿਹੜੇ ਕਹਿੰਦੇ ਸੀ ਵੀ ਸਾਨੂੰ 23,000 ਦੀ ਲੀਡ ਮਿਲੀ ਹੈ, ਤੁਸੀਂ ਇਹ ਦੇਖ ਲਓ, ਇਹਨਾਂ ਨੂੰ 23,000 ਵੋਟ ਵੀ ਨਹੀਂ ਪਈ। ਤੇ ਮੈਂ ਸਰਕਾਰ ਅੱਗੇ ਅਪੀਲ ਕਰੂੰਗਾ ਜਾਂ ਇਹ ਨੀਨਾ ਮਿੱਤਲ ਨੂੰ ਕਹੂੰਗਾ ਵੀ ਇਹਨੂੰ ਆਪਣੇ ਐਮਐਲਏਸ਼ਿਪ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਕਿਉਂ? ਕਿਉਂਕਿ ਲੋਕਾਂ ਨੇ ਇਹਨੂੰ ਨਕਾਰਤਾ ਐਮਐਲਏ ਨੂੰ। ਤੇ ਨਕਾਰਿਆ ਵੀ ਕਿਉਂ? ਕਿਉਂਕਿ ਸਾਰੇ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਉਹਨਾਂ ਨੇ ਜਿਹੜੇ ਮਰਜ਼ੀ ਸਰਕਾਰੀ ਮਹਿਕਮੇ ਚਲੇ ਜਾਈਏ ਜਾਂ ਇਹਨਾਂ ਨੇ ਦਲਾਲੀ ਸਿਸਟਮ ਚਲਾਇਆ ਹੋਇਆ ਸੀਗਾ, ਲੋਕਾਂ ਨੇ ਉਹਨੂੰ ਨਕਾਰਤਾ। ਤੇ ਮੈਂ ਅਪੀਲ ਕਰੂੰਗਾ ਸਰਕਾਰ, ਮੈਂ ਤਾਂ ਕਹਿੰਦਾ ਵੀ ਨੀਨਾ ਮਿੱਤਲ ਨੂੰ ਤਾਂ ਅਸਤੀਫਾ ਦੇਣਾ ਦੇਣਾ ਚਾਹੀਦਾ। ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ 13-0 ਤੇ ਰਵਾਂਗੇ, ਜਿਹੜੀਆਂ ਕਿ ਅਜੇ ਤਿੰਨ ਸੀਟਾਂ ਵੀ ਨਹੀਂ ਆਈਆਂ ਬੜੀ ਮੁਸ਼ਕਿਲ ਨਾਲ। ਤੇ ਮੈਂ ਸਰਕਾਰ ਨੂੰ ਵੀ ਕਹੂੰਗਾ, ਇਹ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨਾਂ ਨੂੰ ਵੀ ਅਸਤੀਫਾ ਦੇਣਾ ਚਾਹੀਦਾ, ਜਿਹੜਾ ਕਿ 13-0 ਤੋਂ ਇਹਨਾਂ ਦਾ ਸੁਪਨਾ ਉਹ ਹੋ ਗਿਆ। ਇਹਨਾਂ ਦੀ ਕਰਪਸ਼ਨ, ਸਾਰੀ ਕਰਪਸ਼ਨ, ਝੂਠੇ ਵਾਅਦੇ, ਦਲਾਲੀ ਸਿਸਟਮ। ਤੁਸੀਂ ਇਹ ਦੇਖ ਲਓ ਕਿਹੜਾ ਸਰਕਾਰੀ ਮਹਿਕਮਾ ਹੈ, ਤੁਸੀਂ ਬਿਜਲੀ ਬੋਰਡ ਚਲੇ ਜਾਓ, ਤਹਿਸੀਲ ਚਲੇ ਜਾਓ, ਐਸਡੀਐਮ ਦਫ਼ਤਰ ਚਲੇ ਜਾਓ, ਕਿਹੜੇ ਵੀ ਸਰਕਾਰੀ ਮਹਿਕਮੇ ਚਲੇ ਜਾਓ, ਤੇ ਸਾਰੇ ਵਿੱਚ ਕਰਪਸ਼ਨ ਹੈ, ਲੋਕ ਦੁਖੀ ਹੋ ਚੁੱਕੇ ਹੈ। ਦੂਜਾ ਜਿਹੜਾ ਕਿ ਇਹਨਾਂ ਨੇ ਜਿਹੜੇ ਦਲਾਲ ਛੱਡੇ ਹੋਏ ਨੇ ਇੱਥੇ ਆਪਣੇ ਵੀ ਜਿਹੜੇ ਦਲਾਲੀ ਕਰ ਰਹੇ ਨੇ, ਉਹਨਾਂ ਕਰਕੇ ਲੋਕਾਂ ਨੂੰ ਮੋਹ ਭੰਗ ਹੋ ਗਿਆ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਲੋਕਾਂ ਨੂੰ ਹਮੇਸ਼ਾ ਬਾਰ-ਬਾਰ ਅਪੀਲ ਕਰਦਾ ਸੀਗਾ ਵੀ ਇਹ ਇੱਕ ਆਪਣਾ ਨੀਂਹ ਪੱਥਰ ਹੈ ਜਿਹੜਾ 2027 ਦੇ ਇਲੈਕਸ਼ਨ ਹੋਣਾ ਹੈ, ਵੀ ਤੁਸੀਂ ਹੁਣ ਦੇਖਣਾ ਵੀ ਤੁਸੀਂ ਆਪਣੇ ਲੋਕਾਂ ਨੇ ਇਹ ਵੀ ਸਾਬਤ ਕਰ ਦਿੱਤਾ ਵੀ ਸਾਨੂੰ ਇੱਥੇ ਬਾਹਰ ਦੇ ਬੰਦੇ ਮਨਜ਼ੂਰ ਨਹੀਂ, ਸਾਨੂੰ ਇੱਥੇ ਦੇ ਲੋਕਲ ਬੰਦੇ ਮਨਜ਼ੂਰ ਨੇ। ਮੇਰੇ ਹਿਸਾਬ ਨਾਲ ਹੁਣ ਪਾਰਟੀਆਂ ਨੂੰ ਸੋਚਣਾ ਪਏਗਾ, ਹਰੇਕ ਪਾਰਟੀ ਨੂੰ, ਵੀ ਅਸੀਂ ਕੋਈ ਕੈਂਡੀਡੇਟ ਇੱਥੇ ਦੇਣਾ ਹੈ ਤਾਂ ਉਹ ਅਸੀਂ ਹਲਕਾ ਰਾਜਪੁਰਾ ਦਾ ਕੋਈ ਲੋਕਲ ਉਮੀਦਵਾਰ ਦਈਏ। ਤੁਸੀਂ ਇਹ ਦੇਖੋ ਵੀ ਅਸੀਂ 6% ਤੇ ਸੀ 2022 ਵਿੱਚ। ਅੱਜ ਸਾਨੂੰ ਵੋਟ ਪ੍ਰਤੀਸ਼ਤ ਕਿੰਨੀ ਹੋ ਗਈ? 18 ਪੁਆਇੰਟ ਕੁਛ, ਠੀਕ ਹੈ, 12% ਵੋਟ ਵੱਧ ਗਈ ਹੈ। ਤੇ ਅਸੀਂ ਪਹਿਲਾਂ ਦੋ ਹਲਕੇ ਜਿੱਤੇ ਸੀਗੇ, ਅੱਜ ਕਿੰਨੇ ਹਲਕੇ ਜਿੱਤ ਗਏ? 23। ਤੇ ਆਮ ਆਦਮੀ ਕਿੰਨੇ ਜਿੱਤੀ ਹੈ? 32। 92 ਤੋਂ 32 ਤੇ ਆ ਗਈ। 58 ਸੀਟਾਂ ਦਾ ਅੱਜ ਆਇਆ ਸੀ, ਅਖਬਾਰ ਪੜ੍ਹ ਰਿਹਾ, 58 ਸੀਟਾਂ ਲੋਸ ਕਰ ਗਈ। ਤੇ ਆਮ ਆਪਣਾ ਕੀ ਕਹਿੰਦੇ, ਸਾਡੀ ਭਾਰਤੀ ਜਨਤਾ ਪਾਰਟੀ ਦੀ ਤਾਂ ਬਹੁਤ ਵੱਡੀ ਜਿਹੜਾ, ਅਕਾਲੀ ਦਲ 13% ਤੇ ਆ ਗਈ, ਤੁਸੀਂ ਦੇਖ ਲਓ। ਹੋਰ ਕਿੰਨੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਗਰੋਥ ਕਰਾਂਗੇ। ਅਸੀਂ ਇੰਨੀ ਕੁ ਮੈਂ ਦਾਅਵੇ ਨਾਲ ਕਹਿ ਸਕਦਾ ਵੀ 2027 ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਇਹ 70 ਸਾਲਾਂ 'ਚ ਕੰਮ ਨਹੀਂ ਹੋਏ ਤੇ ਉਹ 10 ਸਾਲਾਂ 'ਚ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਕਾਰਨ ਕੰਮ ਹੋਏ ਹੈ। ਤੁਸੀਂ ਇਹ ਦੇਖੋ, ਚਲੋ ਮੈਂ ਮੰਨਦਾ ਵੀ ਸਾਡੀ ਸੀਟਾਂ ਘਟੀਆਂ, ਠੀਕ ਹੈ, ਗੱਲ ਨਹੀਂ, ਇਸ ਗੱਲ ਨੂੰ ਮੈਂ ਮੰਨਦਾ। ਤੁਸੀਂ ਇਹ ਦੇਖੋ, ਸਭ ਤੋਂ ਸੈਕਿੰਡ ਨੰਬਰ ਤੇ ਜਿਹੜੀ ਪਾਰਟੀ ਹੈ ਕਾਂਗਰਸ, ਉਹਦੀਆਂ ਕਿੰਨੀਆਂ ਸੀਟਾਂ? 99 ਸੀਟਾਂ ਆਈਆਂ। ਆਪਣਾ ਕੀ ਕਹਿੰਦੇ, ਅੱਜ ਵੀ ਲੋਕਾਂ ਨੇ ਫਤਵਾ ਕਿਹਦੇ ਹੱਕ 'ਚ ਦਿੱਤਾ? ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਕ 'ਚ ਦਿੱਤਾ। ਇੱਕੋ ਗੱਲ ਕਹਿ ਸਕਦਾ, ਇੱਕ ਭਾਰਤੀ ਜਨਤਾ ਪਾਰਟੀ ਹੈਗੀ ਜਿਹੜੇ ਕਿ ਹਰੇਕ ਜਾਤੀ ਦਾ ਸਨਮਾਨ ਕਰਦੀ ਹੈ ਤੇ ਹਰੇਕ ਵਰਗ ਦਾ ਸਨਮਾਨ ਕਰਦੀ ਹੈ। ਮੈਂ ਨਹੀਂ ਹੈ, ਸੱਚੀ ਗੱਲ ਕਹਿ ਰਿਹਾ ਵੀ ਅਗਰ ਮੈਂ ਹਲਕਾ ਰਾਜਪੁਰਾ ਤੋਂ ਇਲੈਕਸ਼ਨ ਹਾਰ ਜਾਂਦਾ, ਮੈਂ ਐਮਐਲਏ ਵਰਗਾ ਇਲੈਕਸ਼ਨ ਲੜਿਆ, ਤੁਹਾਨੂੰ ਸਾਰਿਆਂ ਨੂੰ ਪਤਾ, ਤਾਂ ਮੈਂ ਰਾਜਨੀਤੀ ਤੋਂ ਅਸਤੀਫਾ ਦੇ ਦੇਣਾ ਸੀ, ਪਰ ਲੋਕ ਚਾਹੁੰਦੇ ਵੀ ਇਹ ਭੱਜੇ ਨਾ, ਸਾਡੇ ਵਿੱਚ ਰਵੇ। ਮੇਰੇ ਕੋਲ ਸ਼ਬਦ ਨਹੀਂ ਹੈ ਵੀ ਮੈਂ ਉਹਨਾਂ ਦਾ ਕਿਵੇਂ ਧੰਨਵਾਦ ਕਰਾਂ। अकाली दल साथ होता, मैं सच्ची बात बता रहा हूँ, अकाली दल साथ होता, आज रिजल्ट मेरे हिसाब से 10-11 सीटें हम जीत सकते हैं। पहले भी दावा कर चुका हूँ, अब भी दावा कर रहा हूँ भी 2027 में बीजेपी बहुमत से सरकार बनाएगी। ਮੈਂ ਇੱਕ ਗੱਲ ਫਿਰ ਦੁਹਰਾਉਣਾ ਜਾ ਰਿਹਾ ਵੀ ਮੈਂ ਜਿਹੜੇ ਸਰਕਾਰ ਦੇ ਇੱਥੇ ਦੇ ਨੁਮਾਇੰਦੇ ਨੇ ਜਾਂ ਉਹਨਾਂ ਦੇ ਜਿਹੜੇ ਦਲਾਲ ਨੇ, ਸਾਡੇ ਕਿਸੇ ਵਰਕਰ ਨੂੰ ਕਿਸੇ ਨੇ ਧਮਕਾਉਣ ਦੀ ਕੋਸ਼ਿਸ਼ ਕੀਤੀ, ਮੈਂ ਇਹ ਗੱਲ ਕਹਿ ਸਕਦਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਤੇ ਮੈਂ ਹਲਕਾ ਰਾਜਪੁਰਾ ਦੇ ਵੋਟਰਾਂ ਨੂੰ ਤੇ ਆਪਣੇ ਸਾਰੇ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਤੁਸੀਂ ਬਿਲਕੁਲ, ਤੁਹਾਨੂੰ ਕਿ ਕੋਈ ਡਰਾਉਂਦਾ, ਤੁਸੀਂ ਮੇਰੇ ਕੋਲ ਆਓ ਤੇ ਕਿਸੇ ਕੋਲ ਡਰਨ ਦੀ ਲੋੜ ਨਹੀਂ। ਮੈਂ 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਜਦ ਤੱਕ ਮੇਰੀ ਸਾਂਸ ਹੈ, ਜਦ ਤੱਕ ਮੇਰਾ ਖੂਨ ਦਾ ਕਤਰਾ ਹੈ, ਮੈਂ ਤੁਹਾਡੀ ਸੇਵਾ ਕਰਦਾ ਰਹੂੰਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਸਰਕਾਰ ਦੇ ਨੁਮਾਇੰਦਿਆਂ ਨੂੰ ਤੇ ਸਰਕਾਰ ਦੇ ਜਿਹੜੇ ਦਲਾਲਾਂ ਨੂੰ ਵੀ ਅਗਰ ਮੇਰੇ ਕਿਸੇ ਬੰਦੇ ਨੂੰ ਜਾਂ ਹਲਕਾ ਰਾਜਪੁਰ ਦੇ ਕਿਸੇ ਲੋਕਲ ਲੋਕਾਂ ਨੂੰ ਕਿਸੇ ਨੂੰ ਦਬਕਾ ਮਾਰਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਇਹ ਮੈਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ।